ਪਰਮ ਤੇ ਸਤਕਾਰਯੋਗ ਬਵੰਜਾ ਸ਼ਹੀਦਾਂ ਦੀ ਇਸ ਪਵਿੱਤਰ ਧਰਤੀ ਦੇ ਉੱਪਰ ਅੱਜ ਵਿਦਿਆ ਦੇ ਇਸ ਮੰਦਰ ਨੂੰ ਰਸਮੀ ਤੌਰ ਦੇ ਉੱਪਰ ਉਦਘਾਟਨ ਰਸਮ ਦੇ ਵਿੱਚ ਸ਼ਰੀਕ ਹੋਣ ਲਈ ਪਹੁੰਚੇ ਸਟੇਜ ਉੱਤੇ ਵਿਰਾਜਮਾਨ ਡਿਪਟੀ ਕਮਿਸ਼ਨਰ ਸੰਗਰੂਰ ਸ਼੍ਰੀ ਸੰਦੀਪ ਰਿਸ਼ੀ ਜੀ डीओ मैडम त्रिवेंद्र कौर जी मंजीत कौर जी डिप्टी डीओ स्कूल ਦੇ ਪ੍ਰਿੰਸੀਪਲ ਕਰਨਜੀਤ कौर जी ਸਾਰੇ ਦੇ ਸਾਰੇ ਸਟਾਫ ਮੈਂਬਰਸ ਸਾਰੇ ਦੇ ਸਾਰੇ ਐਡਮਿਨਿਸਟ੍ਰੇਸ਼ਨ ਦੇ ਆਫੀਸਰ ਸਹਿਬਾਨ ਸਾਰੇ ਦੇ ਸਾਰੇ ਨਗਰ ਲੌਂਗਵਾਲ ਦੇ ਪ੍ਰਧਾਨ ਨਗਰ ਕੌਂਸਲ ਦੇ ਔਰ ਸੀਨੀਅਰ ਮੀਤ ਪ੍ਰਧਾਨ ਮੀਤ ਪ੍ਰਧਾਨ ਸਾਹਿਬ ਸਾਰੇ ਐਮਸੀ ਸਹਿਬਾਨ ਮੀਡੀਆ ਦੇ ਸਾਰੇ ਸਾਥੀ ਪਾਰਟੀ ਦੇ ਮੇਰੇ ਸਾਰੇ ਮੇਰੇ ਸਤਕਾਰਯੋਗ ਸਾਥੀ ਵੀਰ ਇਸ ਸਕੂਲ ਦੇ ਵਿੱਚ ਪੜ੍ਹਦੇ ਬੱਚਿਆਂ ਦੇ ਮਾਪੇ ਪੇਰੈਂਟ ਸਾਰੇ ਔਰ ਸਭ ਤੋਂ ਵੱਧ ਔਰ ਸਭ ਤੋਂ ਜ਼ਰੂਰੀ ਜਿਨ੍ਹਾਂ ਦੇ ਲਈ ਆਪਾਂ ਅੱਜ ਸਾਰੇ ਇੱਥੇ ਇਕੱਠੇ ਹੋਇਆ ਤੇ ਮੇਰੀਆਂ ਪਿਆਰੀਆਂ ਪਿਆਰੀਆਂ ਬੱਚੀਆਂ ਪਿਆਰੀ ਪਿਆਰੀਆਂ ਬੇਟੀਆਂ ਜਿਨ੍ਹਾਂ ਦਾ ਕੋ ਇੱਕ ਦੇ ਵਿੱਚ ਆਪਾਂ ਸਾਰੇ ਅਸੀਂ ਯੱਗ ਦੇ ਵਿੱਚ ਹਿੱਸਾ ਪਾਉਣ ਦੇ ਲਈ ਅੱਜ ਪਹੁੰਚੇ ਮੇਰੇ ਸਾਰੀਆਂ ਮਾਵਾਂ ਭੈਣਾਂ ਬਜ਼ੁਰਗ ਨੌਜਵਾਨ ਸਾਥੀ ਵੀਰੋ ਸਾਧ ਸੰਗਤ ਜੀਓ ਫਤਿਹ ਕਰੋ ਪ੍ਰਵਾਨ ਬੋਲੋ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਸਾਥੀਓ ਹਾਜ਼ਰੀਨ ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਧੰਨਵਾਦ ਔਰ ਖਾਸ ਤੌਰ ਤੇ ਮੇਰੀ ਇਹਨਾਂ ਬੱਚਿਆਂ ਦਾ ਬੇਟੀਆਂ ਦਾ ਜਿਨ੍ਹਾਂ ਨੇ ਇਹਨਾਂ ਮਾਨ ਸਤਕਾਰ ਬਖਸ਼ਿਆ ਫੁੱਲਾਂ ਦੇ ਦੇ ਜਿਹੜੇ ਫੁੱਲ ਦੀ ਵਰਸ਼ਾ ਕੀਤੀ ਜਿਨ੍ਹਾਂ ਨੇ ਗੁਲਦਸਤੇ ਦੇ ਕੇ ਮੇਰਾ ਸਵਾਗਤ ਕੀਤਾ ਮੈਂ ਜਿੱਥੇ ਤੁਹਾਡਾ ਰਿਣੀ ਆ ਉਥੇ ਹੀ ਮੈਂ ਇਹ ਮੰਨ ਕੇ ਚੱਲਦਾ ਕਿ ਇਹ ਉਹ ਪਵਿੱਤਰ ਧਰਤੀ ਹੈ ਲੌਂਗਵਾਲ ਦੀ ਜਿੱਥੇ 52 ਸ਼ਹੀਦ ਹੋਏ ਨੇ ਵੱਡੀ ਵਿਰਾਸਤ ਹੈ ਇਸ ਨਗਰ ਦੀ ਬਹੁਤ ਸਿਆਸੀ ਕਦਾਵਰ ਲੀਡਰ ਇੱਥੇ ਰਹੇ ਨੇ ਪਰ ਇਹੋ ਜੇ ਮੁੱਢਲੇ ਜੋ ਬੁਨਿਆਦੀ ਸਹੂਲਤਾਂ ਜਿਹਦੀ ਲੋੜ ਲੰਬੇ ਸਮੇਂ ਤੋਂ ਲੌਂਗਵਾਲ ਨੂੰ ਸੀ ਅੱਜ ਜਿਵੇਂ ਮੇਰੇ ਤੋਂ ਪਹਿਲਾਂ ਮੇਰੇ ਸਤਕਾਰਯੋਗ ਸਾਥੀ ਬੁਲਾਰੇ ਗੱਲ ਕਰਕੇ ਗਏ ਨੇ ਕਿ ਉਹ ਵੀ ਸਖਣੇ ਸੀਗੇ ਉਹਨਾਂ ਸਾਰੇ ਕੰਮਾਂ ਤੋਂ ਉਹਨਾਂ ਦੇ ਡਵੈਲਪਮੈਂਟ ਦੇ ਕੰਮਾਂ ਤੋਂ ਲੌਂਗਵਾਲ ਸਖਣਾ ਰਿਹਾ ਤੇ ਇਹ ਤਾਂ ਉਹ ਧਰਤੀ ਹੈ ਸ਼ਹੀਦਾਂ ਦੀ ਕਿ ਜਿੱਥੇ ਜਿੰਨਾ ਦੇ ਦਿੱਤਾ ਜਾਵੇ ਜਿੰਨਾ ਕੰਮ ਹੋ ਜੇ ਇੱਥੇ ਤੇ ਤਾਂ ਵੀ ਮੁੱਲ ਹੈ ਜਿਹੜਾ ਉਹਨਾਂ ਸ਼ਹੀਦਾਂ ਦਾ ਜਿਨ੍ਹਾਂ ਦੀ ਵਜ੍ਹਾ ਕਰਕੇ ਆਪਾਂ ਇਸ ਖੁੱਲੀ ਆਬੋ ਹਵਾ ਦੇ ਵਿੱਚ ਅੱਜ ਆਜ਼ਾਦੀ ਵਾਲੀ ਆਬੋ ਹਵਾ ਦੇ ਵਿੱਚ ਆਪਾਂ ਸਾਹ ਲੈ ਰਹੇ ਹਾਂ ਉਹਨਾਂ ਦਾ ਮੁੱਲ ਹੈ ਜਿਹੜਾ ਕਦੇ ਮੋੜਿਆ ਨਹੀਂ ਜਾ ਸਕਦਾ ਇਸ ਸਕੂਲ ਦਾ ਨਾਮ ਵੀ ਉਹਨਾਂ ਵਿੱਚੋਂ ਹੀ ਇੱਕ ਮਹਾਨ ਆਜ਼ਾਦੀ ਦੇ ਕਲਾਟੀਏ ਸ਼ਹੀਦ ਸਰਦਾਰ ਭਗਵਾਨ ਸਿੰਘ ਜੀ ਨੂੰ ਸਮਰਪਿਤ ਜਿਹੜੇ ਪਰਜਾ ਮੰਡਲ ਦੇ ਮੋਢੀ ਆਗੂ ਸੀਗੇ ਲੰਬਾ ਸਮਾਂ ਸੰਘਰਸ਼ ਕੀਤਾ 22 ਸਾਲ ਜੇਲ੍ਹਾਂ ਵੀ ਕੱਟੀਆਂ ਦੇਸ਼ ਦੀ ਆਜ਼ਾਦੀ ਤੇ ਲਈ ਤੇ ਇਹੋ ਜੇ ਸ਼ਹੀਦਾਂ ਨੂੰ ਸਮਰਪਿਤ ਕੰਮ ਵੀ 10-10 ਸਾਲ ਲਟਕਦੇ ਰਹੇ ਪਿਛਲੀਆਂ ਸਰਕਾਰਾਂ ਦੇ ਵਿੱਚ ਮੈਂ ਕੋਈ ਸਿਆਸੀ ਤੌਰ ਦੇ ਉੱਪਰ ਕਿਸੇ ਟਿੱਕ ਟਿੱਪਣੀ ਨਹੀਂ ਕਰਨੀ ਪਰ ਮੈਂ ਇਹ ਮੰਨ ਕੇ ਚੱਲਦਾ ਕਿ ਜੇ ਬੰਦੇ ਦੀ ਨੀਅਤ ਸਾਫ਼ ਹੋਵੇ ਨੀਤੀ ਸਾਫ ਹੋਵੇ ਕੁਝ ਆਪਦੇ ਲੋਕਾਂ ਦੇ ਲਈ ਕੁਝ ਕਰਨ ਗੁਜ਼ਰਨ ਦੀ ਇੱਛਾ ਸ਼ਕਤੀ ਹੋਵੇ ਤੇ ਫੇਰ ਰਾਜਨੀਤੀ ਤੋਂ ਪਵਿੱਤਰ ਕਾਰਜ ਕੋਈ ਨਹੀਂ ਹੈ ਇਹ ਠੀਕ ਹੈ ਕਿ ਰਾਜਨੀਤੀ ਦਾ ਰਾਜਨੀਤਿਕ ਲੀਡਰਾਂ ਦਾ ਇਹੋ ਜਿਹਾ ਪਿਛਲੇ ਸਮੇਂ ਦੇ ਵਿੱਚ ਬਹੁਤਿਆਂ ਦਾ ਹਾਲ ਚਾਲ ਰਿਹਾ ਕਿ ਇੱਕ ਬਦਨਾਮੀ ਵਾਲਾ ਟਿੱਕੇ ਜਿਹੜਾ ਇਸ ਕੰਮ ਦੇ ਉੱਪਰ ਲੱਗਿਆ ਪਰ ਮੈਂ ਇਹ ਮੰਨ ਕੇ ਚੱਲਦਾ ਥੋੜੀ ਨੀਅਤ ਸਾਫ਼ ਹੈ ਇਮਾਨਦਾਰੀ ਨਾਲ ਤੁਸੀਂ ਤੁਸੀਂ ਲੋਕਾਂ ਨੂੰ ਸਮਰਪਿਤ ਹੋ ਕੇ ਲੋਕਾਂ ਦੀ ਸੇਵਾ ਕਰਨੀ ਚਾਹੁੰਦੇ ਹੋ ਤੇ ਇਸ ਤੋਂ ਪਵਿੱਤਰ ਕਾਰਜ ਕਿਉਂ ਨਹੀਂ ਹੈ ਕਿਉਂਕਿ ਤੁਸੀਂ ਇੰਨੇ ਹਜ਼ਾਰਾਂ ਲੱਖਾਂ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਸੁਧਾਰ ਲਿਆ ਸਕਦੇ ਹੋ ਤੇ ਅੱਜ ਮੈਂ ਖੁਸ਼ ਨਸੀਬ ਆਪਦੇ ਨੂੰ ਮੰਨਦਾ ਕਿ ਮੈਨੂੰ ਸੁਨਾਮ ਹਲਕੇ ਨੇ ਇਹ ਮਾਣ ਬਖਸ਼ਿਆ ਇਹ ਮੌਕਾ ਬਖਸ਼ਿਆ ਕਿ ਮੈਂ ਇਹ ਪਵਿੱਤਰ ਸੇਵਾ ਜਿਹੜੀ ਆਪਦੇ ਹਲਕੇ ਦੀ ਆਪਦੇ ਲੋਕਾਂ ਦੀ ਜਿਨ੍ਹਾਂ ਨੇ ਏਡਾ ਵੱਡਾ ਮਾਣ ਬਖਸ਼ਿਆ ਮੈਂ ਉਹਨਾਂ ਦੀ ਕਰ ਸਕਾਂ ਤੇ ਇੱਥੋਂ ਚੱਲ ਕੇ ਅੱਜ ਚਾਹੇ ਕੋਈ ਮੰਤਰੀ ਸਾਹਿਬ ਕਹਿੰਦਾਏ ਕੋਈ ਪ੍ਰਧਾਨ ਜੀ ਕਹਿੰਦਾ ਐਨਾ ਮਾਣ ਸਤਕਾਰ ਸਾਰੇ ਪੰਜਾਬ ਦੇ ਵਿੱਚੋਂ ਮਿਲਦਾ ਪਰ ਸਹੀ ਮਾਇਨੇ ਦੇ ਵਿੱਚ ਇਹ ਸਾਰੇ ਮਾਣ ਸਤਕਾਰ ਦੇ ਇਸ ਪਿਆਰ ਦੇ ਹੱਕਦਾਰ ਉਹ ਤੁਸੀਂ ਹੋ ਜਿਨ੍ਹਾਂ ਨੇ ਅੱਜ ਤੋਂ 3.5 ਸਾਲ ਪਹਿਲਾਂ ਮੈਨੂੰ ਏਡਾ ਵੱਡਾ ਮਾਣ ਸਤਕਾਰ ਬਖਸ਼ ਕੇ ਵਿਧਾਨ ਸਭਾ ਦੇ ਵਿੱਚੋਂ ਸਰਕਾਰ ਦੇ ਵਿੱਚ ਭੇਜਿਆ ਸੋ ਥੋੜਾ ਮੈਂ ਸਜਦਾ ਕਰਦਾ ਤੁਹਾਡਾ ਹੱਥ ਜੋੜ ਕੇ ਧੰਨਵਾਦ ਕਰਦਾ ਮੇਰੇ ਵੀਰੋ ਮੇਰੇ ਮਤਾਓ ਭੈਣੋ ਮੇਰੇ ਤੋਂ ਪਹਿਲਾਂ ਮੇਰੇ ਸਾਰੇ ਸਤਕਾਰਯੋਗ ਬੁਲਾਰਿਆਂ ਨੇ ਡੀ ਸਾਹਿਬ ਨੇ ਵੀ ਗੱਲ ਕੀਤੀ ਡੀਓ ਮੈਡਮ ਨੇ ਮੇਰੇ ਵੀਰ ਅਮਰਤਪਾਲ ਜੀ ਨੇ ਸੁਖਪਾਲ ਜੀਆ ਨੇ ਬਲਵਿੰਦਰ ਜੀਆ ਨੇ ਭੈਂਜਿਆਂ ਨੇ ਸਾਰਿਆਂ ਨੇ ਗੱਲ ਕੀਤੀ ਕਿ ਜੋ ਕੰਮ ਮੈਂ ਕਰਵਾਏ ਨੇ ਮੈਂ ਆਪਣੇ ਪਿਤਾ ਮਾਪੋਂ ਤੋਂ ਹੁੰਦਾ ਸੀ ਉਹਨਾਂ ਤੋਂ ਇੱਕੋ ਹੀ ਚੀਜ਼ ਸਿੱਖੀ ਹੈ ਕਿ ਰਾਜਨੀਤੀ ਚ ਕੰਮ ਪਿਆਰਾ ਹੋਣਾ ਚਾਹੀਦਾ ਚੰਮ ਨਹੀਂ ਪਿਆਰਾ ਹੋਣਾ ਚਾਹੀਦਾ ਕੰਮ ਕਰਨ ਦੀ ਗੁੜਤੀ ਹੈ ਜਿਹੜੀ ਉਹ ਲੋਕਾਂ ਵੱਲੋਂ ਮਿਲੀ ਹੈ ਲੀਡਰ ਕੰਮ ਕਰਦੇ ਨੇ ਲੋਕਾਂ ਨਾਲ ਵਾਅਦੇ ਕਰਦੇ ਨੇ ਤੇ ਵਾਅਦੇ ਤੋਂ ਮਗਰ ਹਟ ਜਾਂਦੇ ਨੇ ਮੈਂ ਮੰਨ ਕੇ ਚੱਲਦਾ ਕਿ ਤੁਸੀਂ ਪੂਰੀ ਇਮਾਨਦਾਰੀ ਦੇ ਨਾਲ ਕੰਮ ਕਰਦੇ ਰਹੋ ਲੋਕ ਕਦੇ ਤੁਹਾਨੂੰ ਪਿਆਰ ਸਾਥ ਦੇਣ ਦੇ ਵਿੱਚ ਮਗਰ ਨਹੀਂ ਹਟਦੇ ਹੈਗੇ ਲੰਗੋੜ ਦੇ ਬਹੁਤ ਸਾਰੇ ਕੰਮ ਗਿਣਾ ਕੇ ਗਏ ਨੇ ਮੈਂ ਤਾਂ ਤੁਹਾਨੂੰ ਇੱਕੋ ਬੇਨਤੀ ਕਰੂੰਗਾ ਕਿ ਕਈ ਕੰਮ ਹੋ ਚੁੱਕੇ ਜਿਹੜੇ ਰਹਿੰਦੇ ਨੇ ਆਉਣ ਵਾਲੇ ਪ੍ਰਮਾਤਮਾ ਸੁੱਖ ਰਕੇ 1.5 ਸਾਲ ਦੇ ਵਿੱਚ ਆਪਾਂ ਉਹ ਵੀ ਨਹੀਂ ਰਹਿਣ ਦੇਣੇ ਹੈਗੇ ਤੇ ਅੱਜ ਜਿਸ ਜਿਸ ਜੋ ਵਿੱਦਿਆ ਦੇ ਮੰਦਰ ਦੇ ਉੱਪਰ ਆਪਾਂ ਇੱਥੇ ਇਕੱਠੇ ਹੋਇਆ ਬਹੁਤ ਵਧੀਆ ਬਿਲਡਿੰਗ ਬਣੀ ਹੈ ਸ਼ਾਨਦਾਰ ਕਮਰੇ ਨੇ ਸਾਰਾ ਇਨਫਰਾਸਟ੍ਰਕਚਰ ਬੜੇ ਵਧੀਆ ਹੈ ਅਸੀਂ 라ਉਂਡ ਲਗਾ ਕੇ ਆਇਆ ਬੱਚਿਆਂ ਦੇ ਵਿੱਚ ਬੜਾ ਕੌਨਫੀਡੈਂਸ ਹੈ ਜਿੱਥੇ ਪੀਡਬਲਯੂਡੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਔਰ ਐਜੂਕੇਸ਼ਨ ਡਿਪਾਰਟਮੈਂਟ ਇਸ ਇੰਨੀ ਵਧੀਆ ਬਿਲਡਿੰਗ ਦੇ ਲਈ ਭੜਾਈ ਦਾ ਪਾਤਰ ਹੈ ਉੱਥੇ ਹੀ ਮੈਂ ਮੇਰੇ ਇਹਨਾਂ ਬੱਚਿਆਂ ਨੂੰ ਬੇਟੀਆਂ ਨੂੰ ਜ਼ਰੂਰ ਇੱਕ ਗੱਲ ਕਹਿਣਾ ਚਾਹੂਗਾ ਸਾਰੇ ਕਮਰਿਆਂ ਦੇ ਵਿੱਚ ਗਏ ਕਲਾਸਰੂਮਾਂ ਦੇ ਵਿੱਚ ਸਾਰੇ ਬੱਚੇ ਨੇ ਕਿਹਾ ਕਿ ਜੀ ਅਸੀਂ ਬਹੁਤ ਖੁਸ਼ ਹਾਂ ਤੁਸੀਂ ਇੰਨੀ ਵਧੀਆ ਬਿਲਡਿੰਗ ਦਿੱਤੀ ਪਰ ਬੇਟਾ ਮੈਂ ਤੁਹਾਡੇ ਤੋਂ ਅੱਜ ਇੱਕ ਚੀਜ਼ ਮੰਗਦਾ ਤੁਸੀਂ ਮੇਰੀਆਂ ਬੇਟੀਆਂ ਸਾਰੀਆਂ ਮੈਂ ਤੁਹਾਡੇ ਤੇ ਇੱਕ ਚੀਜ਼ ਮੰਗਦਾ ਕਿ ਆ ਬਿਲਡਿੰਗ ਦੇਣਾ ਸਰਕਾਰ ਦਾ ਸਾਡੀ ਡਿਊਟੀ ਸੀ ਅਸੀਂ ਦੇਤਾ 인ਫਰਾਸਟ੍ਰਕਚਰ ਟੀਚਰਸ ਉਹ ਸਾਰੇ ਦੇਣ ਦੀ ਡਿਊਟੀ ਹੈ ਉਹ ਸਾਰੇ ਹੋਣਗੇ ਪਰ ਮੈਂ ਤੁਹਾਡੇ ਤੋਂ ਉਸ ਦਿਨ ਤੁਸੀਂ ਖੁਸ਼ ਹੋ ਕੇ ਬਿਲਡਿੰਗ ਦੇਖ ਕੇ ਮੈਂ ਉਸ ਦਿਨ ਖੁਸ਼ ਹੋਊਂਗਾ ਜਿਸ ਦਿਨ ਇਸ ਬਿਲਡਿੰਗ ਤੋਂ ਇਸ ਸਕੂਲ ਤੋਂ ਵੱਡੀ ਗਿਣਤੀ ਦੇ ਵਿੱਚ ਮੈਂ ਤਾਂ ਕਹੂੰਗਾ ਹਰ ਬੱਚੀ ਇਸ ਮੁਕਾਮ ਤੱਕ ਪਹੁੰਚੇ ਇੰਨੀ ਕਾਮਯਾਬੀ ਹਾਸਲ ਕਰੇ ਆਪੋ ਆਪਣੇ ਫੀਲਡ ਦੇ ਵਿੱਚ ਚਾਹੇ ਕੋਈ ਡਾਕਟਰ ਬਣਨਾ ਚਾਹੁੰਦੀ ਹੈ ਕੋਈ ਕੋਈ ਇੰਜੀਨੀਅਰ ਬਣਨਾ ਚਾਹੁੰਦੀ ਹੈ ਕੋਈ ਆਈਐਸ ਆਈਪੀਐਸ ਬਣਨਾ ਚਾਹੁੰਦੀ ਹੈ ਕੋਈ ਲੀਡਰ ਬਣਨਾ ਚਾਹੁੰਦੀ ਹੈ ਕੋਈ ਬਿਜ਼ਨਸ ਔਮਨ ਬਣਨਾ ਚਾਹੁੰਦੀ ਹੈ ਇੰਨੀ ਕਾਮਯਾਬੀ ਤੁਸੀਂ ਹਾਸਲ ਕਰੋ ਕਿ ਤੁਸੀਂ ਇਕੱਲੇ ਆਪ ਦਾ ਜਾਂ ਆਪਦੇ ਮਾਪਿਆਂ ਦਾ ਜਾਂ ਲੌਂਗਵਾਲ ਦਾ ਨਹੀਂ ਇਕੱਲੇ ਪੰਜਾਬ ਦਾ ਨਹੀਂ ਪੂਰੇ ਦੁਨੀਆ ਦੇ ਵਿੱਚ ਤੁਸੀਂ ਪੰਜਾਬ ਦਾ ਨਾਮ ਹੈ ਜਿਹੜਾ ਉਹ ਰੋਸ਼ਨ ਕਰੋ ਇੰਨੀ ਮਿਹਨਤ ਤੁਸੀਂ ਸਾਰਿਆਂ ਨੇ ਕਰਨੇ ਜੇ ਮੇਰੀ ਇਸ ਗੱਲ ਦੇ ਨਾਲ ਸਹਿਮਤ ਹੋ ਕੇ ਦੋਹੇ ਬਾਹਾਂ ਖੜੀਆਂ ਕਰਕੇ ਮੈਨੂੰ ਵਿਸ਼ਵਾਸ ਦੇ ਆ ਦਿਓ ਕਿ ਅਸੀਂ ਇੰਨੀ ਮਿਹਨਤ ਕਰਾਂਗੇ ਔਰ ਕਾਮਯਾਬੇ ਜਿਹੜਾ ਉਹ ਹੋਵਾਂਗੇ ਤਾਂ ਕਿ ਲੌਂਗਵਾਲ ਦਾ ਨਾਮ ਹੈ ਜਿਹੜਾ ਉਹ ਰੋਸ਼ਨ ਹੋਸ ਮੇਰੀ ਮੇਰੇ ਮਨ ਦੀ ਤਸੱਲੀ ਹੈ ਜਿਹੜੀ ਉਹ ਉਸ ਦਿਨ ਹੋਊਗੀ ਜਿਵੇਂ ਡੀ ਸਾਹਿਬ ਨੇ ਗੱਲ ਕੀਤਾ ਇੱਕ ਬੇਟੀ ਨੇ ਗੱਲ ਕੀਤੀ ਕਿ ਜੀ ਮੈਂ ਡੀਐਮ ਕਾ ਡਾਇਲੋਜੀ ਬਣਨਾ ਚਾਹੁੰਦੀ ਆ ਇਸ ਤਰੀਕੇ ਦਾ ਹੀ ਸੋਚ ਔਰ ਤਹਈਆ ਮੈਂ ਉਸ ਬੇਟੀ ਨੂੰ ਵੀ ਬੈਠੀਏ ਬੇਟੀਆਂ ਬੈਠੀਏ ਬੇਟੀ ਉਹ ਸੀ ਵੈਰੀ ਗੁੱਡ ਬੇਟਾ ਸ਼ਾਬਾਸ਼ ਆ ਜਾ ਕੀ ਨਾਮ ਹੈ ਇਹ ਇਸ ਮੇਰੀ ਬੇਟੀ ਨੇ ਕਿਹਾ ਕਿ ਜੀ ਮੈਂ ਡੀਐਮ ਕਾਰਡੀਓਲੋਜੀ ਬਣਨਾ ਚਾਹੁੰਦੀ ਆ ਜਦੋਂ ਤੱਕ ਬੇਟਾ ਤੁਹਾਨੂੰ ਆਪਦੀ ਜ਼ਿੰਦਗੀ ਦੇ ਵਿੱਚ ਕਲੈਰਿਟੀ ਆਫ ਮਾਈਂਡ ਨਹੀਂ ਹੋਗੀ ਕੀ ਨਾਮ ਬੇਟਾ ਹਸੀਨਾ ਹਸੀਨਾ ਕਿਹੜੀ ਕਲਾਸ ਚੋਂ ਪਲੱਸ 2 ਪਲੱਸ 1 ਦੇ ਵਿੱਚ ਐ ਬਟੀਆਂ ਤੇ ਕਲੈਰਿਟੀ ਆਫ ਮਾਈਂਡ ਹੈ ਕਿ ਮੈਂ ਕੀ ਕਰਨਾ ਹੈ ਜਦੋਂ ਤੱਕ ਕਲੈਰਿਟੀ ਆਫ ਮਾਈਂਡ ਨਹੀਂ ਹੋਊਗੀ ਜਦੋਂ ਤੱਕ ਜਿਵੇਂ ਕਿਹਾ ਸੀ ਵੀ ਅਰਜੁਨ ਕੀ ਦੇਖਦਾ ਉਹ ਕਹਿੰਦਾ ਜੀ ਮੈਨੂੰ ਮੱਛੀ ਦੀ ਅੱਖ ਦਿਖਦੀ ਹੈ ਜਦੋਂ ਤੱਕ ਮੇਡਾ ਤੁਹਾਨੂੰ ਸਾਰਿਆਂ ਨੂੰ ਉਹ ਨਹੀਂ ਦਿਖੂਗਾ ਉਦੋਂ ਤੱਕ ਕਾਮਯਾਬੀ ਸੰਭਵ ਨਹੀਂ ਹੈਗੀ ਉਹ ਤਾਂ ਕਾਮਯਾਬੀ ਸੰਭਵ ਨਹੀਂ ਹੈਗੀ ਮੈਂ ਆਪਣਾ ਦੱਸ ਦਿੰਨਾ ਲੰਬਾ ਸਮਾਂ ਚੱਲਿਆ ਡੈਡੀ ਤੇ ਜਾਣ ਤੋਂ ਮਗਰੋਂ 2000 ਚੋਂ ਚਲੇ ਗਏ ਤੇ 17 ਸਾਲ ਲੰਮਾ ਸੰਘਰਸ਼ ਚੱਲਿਆ ਬਹੁਤ ਸਰਕਾਰਾਂ ਸਰਕਾਰਾਂ ਆਈਆਂ ਗਈਆਂ ਕਈ ਵਾਰ ਜਿਹੜੇ ਪਿਛਲੀਆਂ ਸਰਕਾਰਾਂ ਦੇ ਵਿੱਚ ਡੀਸਪੀਕਰ ਹੁੰਦੇ ਸੀਗੇ ਉਹ ਕਹਿੰਦੇ ਜੀ ਆਜੋ ਕਿਸੇ ਦਿਨ ਵਿਧਾਨ ਸਭਾ ਦੇਖਣ ਆਜੋ ਵਿਧਾਨ ਸਭਾ ਦੇ ਪ੍ਰोसीਡਿੰਗਸ ਉੱਪਰ ਵਿਜ਼ਟਰ ਗੈਲਰੀ ਦੇ ਵਿੱਚ ਬੈਠ ਕੇ ਦੇਖ ਲਓ ਮੈਂ ਕਿਹਾ 나ਜੀ ਉੱਪਰ ਤਾਂ ਨਹੀਂ ਬੈਠਣਾ ਹੈਗਾ ਜੇ ਪਰਮਾਤਮਾ ਨੇ ਚਾਇਆ ਤੇ نیچے ਮੈਂਬਰਾਂ ਦੀ ਕੁਰਸੀ ਤੇ ਬੈਠਾਂਗੇ ਇਹ ਤਾਂ ਨਹੀਂ ਹੋ ਜਾਂਦਾ ਉੱਪਰ ਤਾਂ ਨਹੀਂ ਬਹਿੰਦੇ ਹੈਗੇ ਇਹ 17 ਸਾਲ ਨਹੀਂ ਗਏ ਤੇ ਤੁਹਾਡਾ ਸਾਰਿਆਂ ਦਾ ਸਾਥ ਸਹਿਯੋਗ ਮਿਲਿਆ ਇਸ ਤਰ੍ਹਾਂ ਦੇ ਵਿੱਚ ਕਾਮਯਾਬੀ ਮਿਲ ਗਈ ਉਹ ਤੋਂ ਬਾਅਦ ਵੱਡੀ ਕਾਮਯਾਬੀ ਮਿਲ ਗਈ ਸੋ ਮੇਰੇ ਕਹਿੰਦਾ ਮਤਲਬ ਬੇਟਾ ਇਹ ਹੈ ਕਿ ਆਪਦੇ ਟਾਰਗੇਟਸ ਨੇ ਜਿਹੜੇ ਜ਼ਿੰਦਗੀ ਦੇ ਗੋਲਸ ਨੇ ਜਿਹੜੇ ਉਹ ਫਿਕਸ ਕਰਕੇ ਰੱਖੋ ਤੇ ਉਹਦੇ ਨਾਲ ਹੀ ਕਾਮਯਾਬੀ ਉਹਦੇ ਨਾਲ ਹੀ ਕਾਮਯਾਬੀ ਹੈ ਜਿਹੜੀ ਉਹ ਤੁਹਾਡੀ ਅੱਧੀ ਤਾਂ ਉਸੇ ਦਿਨ ਤੁਹਾਨੂੰ ਮਿਲ ਜਾਣੀ ਜਿਸ ਦਿਨ ਤੁਸੀਂ ਸ਼ੁਰੂਆਤ ਹੈ ਜਿਹੜੇ ਪੂਰੇ ਮਜ਼ਬੂਤ ਤਿਆਰ ਦੇ ਨਾਲ ਕਰ ਲਿਆ ਸੋ ਇੱਕ ਵਾਰ ਫੇਰ ਤੋਂ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ ਔਰ ਮੈਂ ਉਮੀਦ ਆਸ ਕਰਦਾ ਕਿ ਜਿਵੇਂ ਡੀਸੀ ਸਾਹਿਬ ਔਰ ਡੀਓ ਮੈਡਮ ਗੱਲ ਕਰਕੇ ਗਏ ਨੇ ਬਡਰੁਖਾ ਸਕੂਲ ਦੇ ਇੱਕ ਬੱਚੇ ਦੀ ਤੇ ਮੈਂ ਇਹ ਉਮੀਦ ਆਸ ਕਰਕੇ ਚੱਲਿਆ ਕਿ ਹਰ ਸਾਲ ਚਾਹੇ ਮੈਡੀਕਲ ਦਾ ਚਾਹੇ ਨਾਨ ਮੈਡੀਕਲ ਦਾ ਚਾਹੇ ਜਿੰਨੇ ਕੰਪਿਟੀ ਕੰਪੀਟੀਟਿਵ ਐਗਜ਼ਾਮੀਨੇਸ਼ਨ ਹੁੰਦੇ ਨੇ ਜਦੋਂ ਵੀ ਕੋਈ ਕਿਸੇ ਕੋਈ ਰਿਜ਼ਲਟ ਪੰਜਾਬ ਦੇ ਵਿੱਚ ਹੋਲ ਆਲ ਇੰਡੀਆ ਲੈਵਲ ਤੇ ਆਊਗਾ ਮੈਨੂੰ ਇਹ ਸੁਣਨ ਨੂੰ ਮਿਲੇ ਕਿ ਜੀ ਸ਼ਹੀਦ ਭਗਵਾਨ ਸਿੰਘ ਮੈਮੋਰੀਅਲ ਸਕੂਲ ਦੀ ਆ ਬੱਚੀ ਆ ਟੈਸਟ ਕਲੀਅਰ ਕਰ ਗਈ ਇਸ ਕੰਪੀਟੀਸ਼ਨ ਦੇ ਵਿੱਚ ਉਹ ਪਾਸ ਹੋ ਗਈ ਤੇ ਕਾਮਯਾਬੀ ਦੇ ਬੁਲੰਦੀਆਂ ਛੁਣ ਮੇਰੀ ਬੇਟੀ ਐ ਸੋ ਇਹੀ ਤੁਹਾਡੇ ਸਾਰਿਆਂ ਤੋਂ ਮੈਨੂੰ ਆਸ ਹੈ ਤੇ ਇੱਕ ਵਾਰ ਫੇਰ ਤੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਖਿਰਵਾਏ ਗੁਰੂ ਜੀ ਬਤੈ। ਪਰ ਮੈਨੂੰ ਬੜੇ ਹੀ ਅਨਮੋਲ ਤੇ ਖੂਬਸੂਰਤ ਅਲਫਾਜ਼